ਦੇਖੋ ਜੀ, ਭਾਣੇ ਦਾ ਮੰਨਣਾ, ਅਸੀਂ ਸ਼ੁਰੂ ਤੋਂ ਭਾਣੇ ਮੰਨਦੇ ਆਏ ਆ, ਪਾਤਸ਼ਾਹ ਦਾ ਹੁਣੇ ਭਾਣਾ ਮੰਨ ਕੇ ਬੈਠੇ ਆ ਜੀ। ਅੱਗੇ ਵੀ ਮੀਂਹ ਹਨੇਰੀਆਂ ਨਾਲ ਸਾਡਾ ਇਹ ਤੇ ਸੱਜਣ ਹੈ ਸਾਡੇ ਜੀ, ਇਹਨਾਂ ਨੂੰ ਅਸੀਂ ਝੇਲਦੇ ਆਏ ਆ। ਆਸ ਵੀ ਸਾਨੂੰ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਆ ਜੀ। ਹੋ ਪੈਂਦੇ ਮੀਂਹ ਤੇ ਉੱਡਦੇ ਘੱਟੇ, ਸੜਕਾਂ ਉੱਤੇ ਧੂੜਾਂ ਨੇ, 21 ਨੂੰ ਵੀ ਕੀਤੀ ਫਾਇਰਿੰਗ ਸਾਡੇ ਉੱਤੇ ਕੂੜਾਂ ਨੇ। ਸਾਡੀ ਇਹ ਤਸਵੀਰ ਇੱਕ ਤੇ ਸਾਡੇ ਪਿੱਛੇ ਜਿਹੜੇ ਸਾਡੇ ਦਰਦੀ ਬੈਠੇ ਨੇ, ਇੱਕ ਹਾਕਮ ਤੱਕ ਪਹੁੰਚਾ ਰਿਹਾ ਵੀ ਇਹਨਾਂ ਦੇ ਹੌਸਲੇ ਕਦੇ ਨਹੀਂ ਢਹਿਣੇ, ਜੋ ਮਰਜ਼ੀ ਹੋ ਜੇ।
ਖਨੌਰੀ ਬਾਰਡਰ ਦੇ ਕਿਸਾਨਾਂ ਨੂੰ ਬੈਠੇ ਹੋਏ ਅੱਜ 18 ਦਿਨ ਪੂਰੇ ਹੋ ਚੁੱਕੇ ਨੇ। 19ਵੇਂ ਦੌਰ ਦੇ ਵਿੱਚੋਂ, 19ਵੇਂ ਦਿਨ ਦੇ ਵਿੱਚ ਜਿਹੜਾ ਖਨੌਰੀ ਬਾਰਡਰ ਦੇ ਧਰਨਾ ਜਿਹੜਾ ਉਹ ਗੁਜ਼ਰਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਕਿਸਾਨ ਆਪਣੀ ਮੰਗਾਂ ਮਨਾਉਣ ਲਈ ਸਰਕਾਰ ਨਾਲ ਜੱਦੋ-ਜਹਿਦ ਕਰ ਰਹੇ ਨੇ ਤੇ ਦੂਜੇ ਪਾਸੇ ਕਿਤੇ ਨਾ ਕਿਤੇ ਰੱਬ ਨਾਲ ਵੀ ਜੱਦੋ-ਜਹਿਦ ਕਿਸਾਨਾਂ ਦੀ ਸ਼ੁਰੂ ਹੋ ਚੁੱਕੀ ਹੈ। ਇੱਥੇ ਦੇਖ ਸਕਦੇ ਹੋ ਖਨੌਰੀ ਬਾਰਡਰ ਦੇ ਉੱਤੇ ਜਿਹੜੀ ਇਸ ਵਕਤ ਪੂਰੀ ਤੇਜ਼ ਤਰਾਰ ਜਿਹੜਾ ਮੀਂਹ ਆ ਉਹ ਉਤਰ ਚੁੱਕਾ ਹੈ ਤੇ ਕਿਸਾਨ ਨੇ ਆਪੋ ਆਪਣੇ ਜਿਹੜੇ ਸਮਾਨ ਨੇ ਉਹ ਸਾਂਭਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ ਤੇ ਇੱਥੇ ਕਿਸਾਨ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਲੱਗਦਾ ਕਿ ਇੱਕ ਸਰਕਾਰ ਨਾਲ ਜੱਦੋ-ਜਹਿਦ ਚੱਲ ਰਹੀ, ਦੂਜੇ ਪਾਸੇ ਰੱਬ ਨਾਲ ਵੀ ਸ਼ੁਰੂ ਹੋ ਗਈ?
ਚਲੋ ਜੀ, ਰੱਬ ਨੂੰ ਤਾਂ ਆਪਾਂ ਨਹੀਂ ਮੋੜ ਸਕਦੇ, ਸਰਕਾਰ ਨਾਲ ਮੱਥਾ ਲਾਵਾਂਗੇ। Because ਸਰਕਾਰ ਜਿਹੜੀ ਆ, ਸਰਕਾਰ ਨੂੰ ਤਾਂ ਅਸੀਂ ਆਪਦੇ ਸ਼ਾਂਤਮਈ ਧਰਨੇ ਦੇ ਨਾਲ ਜਿੱਤ ਕੇ ਜਾਵਾਂਗੇ। ਇਹ ਕੁਦਰਤ ਦੀ ਜਿਹੜੀ ਖੇਡ ਆ, ਇਹਨੂੰ ਨਹੀਂ ਅਸੀਂ ਕੁਝ ਕਹਿ ਸਕਦੇ। ਤੇ ਅੱਗੋਂ ਸਾਰੇ ਕਿਸਾਨ ਦ੍ਰਿੜਤਾ ਨਾਲ ਬੈਠੇ, ਅਸੀਂ ਅੱਗੇ ਵੀ ਮੀਂਹਾਂ 'ਚ ਪਾਣੀ ਝੋਨਿਆਂ 'ਚ ਲਾਉਣੇ, ਕਣਕਾਂ 'ਚ ਵੀ ਸਾਨੂੰ ਕੋਈ ਪਰੇਸ਼ਾਨੀ ਨਹੀਂ। ਕਵਰ
ਮੀਂਹ ਆ ਗਿਆ ਹੈ, ਸਮਾਨ
ਸਮਾਨ ਰੱਖਿਆ, ਢੱਕਿਆ, ਸਭ ਕੁਝ ਕੀਤਾ ਜੀ।
ਸਾਂਭਿਆ ਸਮਾਨ, ਹਾਂਜੀ, ਸਾਰਾ ਹੀ।
ਔਰ ਉਸੇ ਦੇ ਸਿਰ ਤੇ ਆਏ ਇੱਥੋਂ ਤਾਈਂ ਜੀ, ਕੋਈ ਚੱਕਰ ਨਹੀਂ, ਜਿਵੇਂ ਉਹ ਚਾਹੇਗਾ ਉਦਾਂ ਹੀ ਹੋਊਗਾ ਜੀ, ਕੋਈ ਗੱਲ ਨਹੀਂ ਜੀ।
ਪੂਰੇ ਪ੍ਰਬੰਧ ਪੱਕੇ ਨੇ ਜੀ?
ਪੱਕੇ ਪ੍ਰਬੰਧ ਕੀਤੇ ਆ ਜੀ। ਦਿੱਲੀ ਕੂਚ ਸਾਹਿਬ ਸਹੀ ਆ, ਕੋਈ ਧੋਖਾ ਨਹੀਂਗਾ ਰੱਬ ਦਾ।
ਕਹਿੰਦੇ ਰਾਤ ਦਿਨ ਵੀ ਕਾਫੀ ਜਿਹੜਾ ਸਮਾਨ ਭਿੱਜ ਗਿਆ ਸੀ ਕਿਸਾਨ।
ਕੋਈ ਗੱਲ ਹੀ ਨਹੀਂ, ਜੋ ਮਾਲਕ ਦਾ ਹੁਕਮ ਹੈ ਮਨਜ਼ੂਰ ਸਾਨੂੰ, ਪਰ ਦਿੱਲੀ ਕੂਚ ਕਰਕੇ ਜਾਵਾਂਗੇ।
ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, 19ਵੇਂ ਦਿਨ ਦੀਆਂ ਤਸਵੀਰਾਂ ਨੇ, ਜਿੱਥੇ ਰੱਬ ਵੱਲੋਂ ਵੀ ਆ ਹੁਣ ਕਿਤੇ ਨਾ ਕਿਤੇ ਜਿਹੜਾ ਇਸ ਵਕਤ ਇੱਥੇ ਮੀਂਹ ਹੈ ਜਿਹੜਾ ਉਹ ਪੂਰੀ ਤਰ੍ਹਾਂ ਜਿਹੜਾ ਉਤਰ ਚੁੱਕਿਆ ਹੈ ਤੇ ਰੱਬ ਵੀ ਕਿਤੇ ਨਾ ਕਿਤੇ ਕਿਸਾਨਾਂ ਦੇ ਹੱਕ 'ਚ ਨਹੀਂ। ਕੀ ਕਹਿਣਾ ਕੀ ਚਾਹੁੰਦੇ ਬਾਬਾ ਜੀ?
ਵੇਖੋ ਜੀ, ਭਾਣੇ ਦਾ ਮੰਨਣਾ, ਅਸੀਂ ਸ਼ੁਰੂ ਤੋਂ ਭਾਣੇ ਮੰਨਦੇ ਆਏ ਆ, ਪਾਤਸ਼ਾਹ ਦਾ ਹੁਣੇ ਭਾਣਾ ਮੰਨ ਕੇ ਬੈਠੇ ਆ ਜੀ। ਅੱਗੇ ਵੀ ਮੀਂਹ ਹਨੇਰੀਆਂ ਨਾਲ ਸਾਡਾ ਇਹ ਤੇ ਸੱਜਣ ਹੈ ਸਾਡੇ ਜੀ, ਇਹਨਾਂ ਨੂੰ ਅਸੀਂ ਝੇਲਦੇ ਆਏ ਆ। ਆਸ ਵੀ ਸਾਨੂੰ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਆ ਜੀ। ਜੋ ਕੋਈ ਸਾਡੀ ਟਹਿਣੀ ਲਵਾਉਣੀ ਆ ਉਸਨੇ ਹੀ ਲਵਾਉਣੀ ਆ, ਪਾਤਸ਼ਾਹ ਨੇ। ਸੋ ਇਹਨਾਂ ਮੀਂਹ ਹਨੇਰੀਆਂ ਨਾਲ ਮੁਸੀਬਤਾਂ ਤੇ ਜ਼ਰੂਰ ਪੈਣਗੀਆਂ ਜੀ, ਤੇ ਕਿਉਂਕਿ ਤੁਸੀਂ ਜਾਣਦੇ ਹੋ ਕਿ ਆਪਾਂ ਇਦਾਂ ਟਰਾਲੀਆਂ 'ਚ ਘਰਾਂ ਤੋਂ ਬਾਹਰ ਸੜਕਾਂ ਤੇ ਇਸ ਵੇਲੇ ਆਪਾਂ ਬੈਠੇ ਆ, ਪਰ ਇਹ ਅਸੀਂ ਭਾਣਾ ਸ਼ੁਰੂ ਤੋਂ ਮੰਨਦੇ ਆਏ ਆ। ਤੇ ਜਿਹੜੇ ਟਰਾਲੀਆਂ 'ਚ ਬੈਠੇ ਬੱਬਰ ਸ਼ੇਰਾਂ ਦੇ ਪੁੱਤ ਬੈਠੇ, ਤੇ ਬੱਬਰ ਸ਼ੇਰ ਫਿਰ ਨਹੀਂ ਡਰਦੇ ਜੀ, ਫਿਰ ਨਾ ਹਾਕਮ ਤੋਂ ਨਾ ਇਹਨਾਂ ਬਿਜਲੀ ਦੀਆਂ ਚਮਕਾਂ ਤੋਂ, ਕਿਉਂਕਿ ਪਾਤਸ਼ਾਹ ਨੂੰ ਮੰਨਣ ਵਾਲੇ। ਤੇ ਆਪਾਂ ਕਵਿਤਾ ਦੇ ਰੂਪ 'ਚ ਜਿਹੜੀ ਹੁਣੇ ਲਿਖੀ ਇਸ ਵੇਖ ਕੇ, ਤੇ ਉਹ ਸੰਗਤਾਂ ਨਾਲ ਆਪਾਂ ਸਾਂਝੀ ਕਰਦੇ ਹਾਂ ਜੀ।
ਹੁਣੀ ਦੇਖ ਕੇ ਲਿਖਿਆ ਕਵਿਤਾ?
ਹਾਂਜੀ ਹਾਂਜੀ ਹਾਂਜੀ।
ਮੀਂਹ ਦੇ ਉੱਤੇ?
ਮੀਂਹ ਦੇ ਉੱਤੇ ਜੀ, 2 ਮਾਰਚ ਜੀ, ਆ ਟਾਈਮਿੰਗ ਉੱਤੇ ਆਈ ਇਹਦੇ ਜੀ।
ਹੋ ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ, ਆਓ ਸ਼ੇਰ ਨਾਲ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ। ਹੋ ਪੈਂਦੇ ਮੀਂਹ ਤੇ ਉੱਡਦੇ ਘੱਟੇ, ਸੜਕਾਂ ਉੱਤੇ ਧੂੜਾਂ ਨੇ। 21 ਨੂੰ ਵੀ ਕੀਤੀ ਫਾਇਰਿੰਗ ਸਾਡੇ ਉੱਤੇ ਕੂੜਾਂ ਨੇ। ਹੋ ਦਰਿਆਵਾਂ ਨਾਲੋਂ ਕਿਤੇ ਵੱਡੇ ਵੱਡੇ ਦਿਲ ਦਲੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ। ਹੋ ਤੜਕੇ ਉੱਠ ਕੇ ਰੱਬ ਤੇ ਆਉਂਦੇ, ਭਲਾ ਸਭ ਦਾ ਚਾਹੁੰਦੇ ਨੇ। ਕੀ ਉਹ ਡਰਨਾ ਉਹਨਾਂ ਹਨੇਰਾਂ ਕੋਲੋਂ ਜੋ ਪਾਣੀ ਰਾਤਾਂ ਨੂੰ ਲਾਉਂਦੇ ਨੇ। ਕੀ ਡਰਨਾ ਉਹਨਾਂ ਹਨੇਰਾਂ ਕੋਲੋਂ ਜੋ ਪਾਣੀ ਰਾਤਾਂ ਨੂੰ। ਹੋ ਸਾਂਭੇ ਇਹਨਾਂ ਸਰੀਰ ਨੇ ਵਾਂਗਰ, ਸਾਂਭੇ ਇਹਨਾਂ ਸਰੀਰ ਆਪਣੇ, ਸਾਂਭੇ ਵਾਂਗ ਪਲੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ। ਹੋ ਨਾਲ ਵਿਡਾਂ ਦੇ ਟੰਗੇ ਸੀਸੇ ਤੇ ਦਿੰਦੇ ਵੱਟਣੇ ਮੁੱਛਾਂ ਨੂੰ। ਹੋ ਡਰਦੇ ਇਹਨਾਂ ਤੋਂ ਕਈ ਦੁਸ਼ਮਣ ਪਾਉਂਦੇ ਫਿਰਦੇ ਪੁੱਛਾਂ ਨੂੰ। ਹੋ ਵੱਡੇ ਵੱਡੇ ਵੈਲੀ ਕੇਰੇ ਕੇਰੇ ਵਾਂਗਰ ਬੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ। ਓ ਪਾਰ ਸਮੁੰਦਰੋਂ ਜਾ ਕੇ ਨਾ ਲਾਏ ਚੜੇ ਜੋ ਪਾਰੇ ਨੇ। ਜਿੰਦੇ ਸੁਖੇ ਵਰਗੇ ਯੋਧਿਆਂ ਲੱਭ ਲੱਭ ਦੁਸ਼ਮਣ ਮਾਰੇ ਨੇ। ਜਿੰਦੇ ਸੁਖੇ ਵਰਗੇ ਯੋਧਿਆਂ ਲੱਭ ਲੱਭ ਦੁਸ਼ਮਣ ਮਾਰੇ ਨੇ। ਓ ਵੈਰੀ ਨੂੰ ਨਾ ਭੱਜਣ ਦਿੰਦੇ ਚੜ੍ਹਦੇ ਵਾਂਗ ਹਨੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ। ਹੋ ਚੱਲ ਰਹੇ ਨੇ ਉਸ ਤੇ ਦਿੱਲੀਏ ਪੰਜਵੇਂ ਗੁਰ ਦੀ ਸਿੱਖਿਆ ਜੋ। ਚੱਲ ਰਹੇ ਨੇ ਉਸ ਤੇ ਦਿੱਲੀਏ ਪੰਜਵੇਂ ਗੁਰ ਦੀ ਸਿੱਖਿਆ ਜੋ। ਉਹ ਖਿੜੇ ਮੱਥੇ ਨੇ ਮੰਨਦੇ ਉਸ ਨੂੰ ਭਾਗਾਂ ਦੇ ਵਿੱਚ ਲਿਖਿਆ ਜੋ। ਖਿੜੇ ਮੱਥੇ ਨੇ ਮੰਨਦੇ ਉਸ ਨੂੰ ਭਾਗਾਂ ਦੇ ਵਿੱਚ ਲਿਖਿਆ ਜੋ।
ਓ ਮਲਕੀਤ ਸਿੰਘ ਸਰਪੰਚ ਲਿਖਦਾ, ਲਿਖਦਾ ਵਾਂਗ ਚਪੇੜਾਂ ਦੇ, ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ, ਵਿੱਚ ਟਰਾਲੀਆਂ ਬੈਠੇ ਪੁੱਤ ਨੇ, ਬੈਠੇ ਬੱਬਰ ਸ਼ੇਰਾਂ ਦੇ। ਸਾਡਾ ਤੇ ਸਜਦਾ ਤੁਹਾਡੇ ਕੈਮਰਾਮੈਨ ਨੂੰ ਵੀ, ਆਪ ਜੀ ਨੂੰ ਵੀ, ਜੋ ਵਰ੍ਹਦੇ ਮੀਂਹ 'ਚ ਭਰਾ ਖੜਾ ਜੀ ਉਹ। ਤੇ ਸੋ ਇਸ ਚੈਨਲ ਦਾ ਵੀ ਧੰਨਵਾਦ ਆ, ਤੇ ਨਾਲ ਅਸੀਂ ਕਹਿੰਦੇ ਆ ਵੀ ਸਲੂਟ ਆ ਜਿਹੜਾ ਭਰਾ ਸਾਡੀ ਇਹ ਤਸਵੀਰ, ਇੱਕ ਤੇ ਸਾਡੇ ਪਿੱਛੇ ਜਿਹੜੇ ਸਾਡੇ ਦਰਦੀ ਬੈਠੇ ਨੇ, ਇੱਕ ਹਾਕਮ ਤੱਕ ਪਹੁੰਚਾ ਰਿਹਾ ਵੀ ਇਹਨਾਂ ਦੇ ਹੌਸਲੇ ਕਦੇ ਨਹੀਂ ਢਹਿਣੇ, ਜੋ ਮਰਜ਼ੀ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਜਿੱਥੇ ਲਗਾਤਾਰ ਮੀਂਹ ਪੈ ਰਿਹਾ ਹੈ। ਵਰਦੇ ਮੀਂਹ ਦੇ ਵਿੱਚ ਵੀ ਕਿਸਾਨ ਡਟੇ ਹੋਏ ਤੇ ਕਵਿਤਾਵਾਂ ਲਿਖਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਖਨੌਰੀ, Daily Post Punjab Haryana Himachal.